ਨਕੋਦਰ ਦੇ ਵਿੱਚ ਉਸ ਵੇਲੇ ਕੁੱਤਿਆਂ ਨੂੰ ਭਾਜੜਾਂ ਪੈ ਗਈਆਂ ਜਦੋਂ ਕੁੱਤਿਆਂ ਨੂੰ ਫੜਨ ਦੀ ਸ਼ੁਰੂਆਤ ਕਰ ਦਿੱਤੀ ਗਈ। ਦੱਸ ਦਈਏ ਕਿ ਨਕੋਦਰ ਵਿਖੇ ਆਏ ਦਿਨ ਹੀ ਅਵਾਰਾ ਕੁੱਤੇ ਦਹਿਸ਼ਤ ਮਚਾਉਂਦੇ ਨੇ, ਜਿਸ ਕਰਕੇ ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਬਣਿਆ ਹੋਇਆ। ਇਸ ਨੂੰ ਦੇਖਦੇ ਹੋਏ ਨਿਸ਼ਕਾਮ ਸੇਵਾ ਸੁਸਾਇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਮਰੋਕ ਅਤੇ ਉਹਨਾਂ ਦੀ ਟੀਮ ਮੈਂਬਰਾਂ ਦੇ ਵੱਲੋਂ ਇੱਕ ਮੁਹਿੰਮ ਛੇੜੀ ਗਈ, ਜਿਸ ਦੇ ਵਿੱਚ ਉਹਨਾਂ ਨੇ ਅਵਾਰਾ ਕੁੱਤੇ ਫੜਨ ਦੀ ਪਹਿਲ ਕੀਤੀ ਹੈ। ਇਸ ਦੀ ਸ਼ੁਰੂਆਤ ਨਕੋਦਰ ਨਗਰ ਕੌਂਸਲ ਦੇ ਦਫ਼ਤਰ ਵਿਖੇ ਪਹੁੰਚ ਕੇ ਨਕੋਦਰ ਦੇ ਐਸਡੀਐਮ ਦੇ ਲਾਲ ਵਿਸ਼ਵਾਸ ਬੈਂਸ ਦੀ ਅਗਵਾਈ ਦੇ ਵਿੱਚ ਕੀਤੀ ਗਈ, ਤਾਂ ਕਿ ਜਿਹੜੇ ਅਵਾਰਾ ਕੁੱਤਿਆਂ ਦੇ ਵੱਲੋਂ ਲਗਾਤਾਰ ਆਤੰਕ ਮਚਾਇਆ ਜਾ ਰਿਹਾ, ਇਸ ਨੂੰ ਰੋਕਿਆ ਜਾ ਸਕੇ, ਕਿਉਂਕਿ ਆਏ ਦਿਨ ਅਵਾਰਾ ਕੁੱਤਿਆਂ ਵੱਲੋਂ ਲੋਕਾਂ ਤੇ ਹਮਲਾ ਕੀਤਾ ਜਾਂਦਾ ਹੈ।
ਇਹ ਬੇਸਿਕਲੀ ਜੀ ਸਾਡੀ ਇੱਕ ਡਰਾਈਵ ਅਸੀਂ ਚਲਾ ਰਹੇ ਹੈਗੇ ਆ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਡਾਕਟਰ ਹਿਮਾਂਸ਼ੂ ਅਗਰਵਾਲ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ। ਅ, ਉਹਦੇ ਵਿੱਚ ਇੱਦਾਂ ਹੈਗਾ ਕਿ ਇੱਥੇ ਸਾਡੇ ਲੋਕਲ ਇੱਕ ਅ, ਸਮਾਜ ਸੇਵੀ ਹੈਗੇ ਨੇ ਡਾਕਟਰ ਮਲਕੀਤ ਸਿੰਘ ਜੀ, ਕਰਾਊਨ ਵੈਟਸ ਨਾਮ ਦੇ ਨਾਲ ਇੱਕ ਸੰਸਥਾ ਚਲਾਉਂਦੇ ਹੈਗੇ ਨੇ, ਜਿਹੜੇ ਕਿ ਅਵਾਰਾ ਅ, ਜਿਹੜੇ ਡੌਗਸ ਹੈਗੇ ਨੇ, ਕੈਟਸ ਹੈਗੇ ਨੇ, ਹੋਰ ਜਿਹੜੇ ਅ, ਛੋਟੇ ਐਨੀਮਲਸ ਹੈਗੇ ਆ, ਉਹਨਾਂ ਦਾ ਉਹਨਾਂ ਦਾ ਅ, ਕੋਈ ਉਹਨਾਂ ਨੂੰ ਸਮੱਸਿਆ ਹੋਵੇ ਉਹਦਾ ਰੱਖ ਰਖਾਵ ਕਰਦੇ ਨੇ, ਸ਼ੈਲਟਰ ਪ੍ਰੋਵਾਈਡ ਕਰਦੇ ਹੈਗੇ ਨੇ, ਮੈਡੀਕਲ ਕੇਅਰ ਜਿਹੜੀ ਐਕਸਟੈਂਡ ਕਰਦੇ ਹੈਗੇ ਨੇ। ਤੇ ਨਾਲ ਹੀ ਨਾਲ ਇੱਥੇ ਇੱਕ ਨਿਸ਼ਕਾਮ ਸੇਵਾ ਸੁਸਾਇਟੀ ਹੈਗੀ ਆ, ਉਹਦੇ ਐਡਵੋਕੇਟ ਸਾਹਿਬ ਹੈਗੇ ਨੇ ਸ਼੍ਰੀ ਅ, ਸੁਖਵਿੰਦਰ ਮਹਿਰੋਕ ਜੀ, ਅ, ਉਹਨਾਂ ਦੀ ਅਸੀਂ ਦੋਵਾਂ ਦਾ ਸਹਿਯੋਗ ਲਿੱਤਾ ਹੈਗਾ। ਨਾਲ ਹੀ ਸਾਡੇ ਜਿਹੜਾ ਅ, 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 ਸਾਡੇ ਈਓ ਆਫਿਸ ਹੈਗਾ ਜੀ ਅ, ਨਕੋਦਰ ਦਾ, ਉਹਨਾਂ ਦੀ ਟੀਮ ਵੀ ਅ, ਸਾਡੇ ਨਾਲ ਹੈਗੀ ਹੈ ਜੀ। ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਹੈਗਾ ਇੱਕ ਡੌਗ ਕੈਚਿੰਗ ਡਰਾਈਵ ਜਿਹੜੀ ਹੈਗੀ ਹੈ ਨਕੋਦਰ ਦੇ ਵਿੱਚ ਇਨੀਸ਼ੀਏਟ ਕੀਤੀ ਹੈਗੀ। ਕੁਛ ਪਿਛਲੇ ਕੁਝ ਸਮੇਂ ਤੋਂ ਅ, ਸ਼ਿਕਾਇਤ ਸੀਗੀ ਕਿ ਕੁਝ ਅਵਾਰਾ ਅ, ਜਿਹੜੇ ਡੌਗਸ ਹੈਗੇ ਨੇ ਉਹ ਅ, ਬਹੁਤ ਸੜਕਾਂ ਤੇ ਘੁੰਮ ਰਹੇ ਹੈਗੇ ਨੇ ਤੇ ਉਹਦੇ ਨਾਲ ਆਮ ਲੋਕਾਂ ਨੂੰ ਖਤਰਾ ਵੀ ਅ, ਮੌਜੂਦ ਸੀਗਾ, ਤੇ ਉਹਦੇ ਚੱਲਦੇ ਹੋਏ ਜਿਹੜਾ ਹੈਗਾ ਅੱਜ ਕੁਝ ਅਸੀਂ ਡੌਗ ਜਿਹੜੇ ਹੈਗੇ ਕੈਚ ਕੀਤੇ ਹੈਗੇ ਨੇ ਜੀ।
ਇਹਦੇ ਵਾਸਤੇ ਕੋਈ ਸਪੈਸ਼ਲ ਸ਼ੈਲਟਰ ਵਗੈਰਾ ਵੀ ਬਣਾਏ ਗਏ ਹੈਗੇ ਆ?
ਹਜੇ ਤਾਂ ਦੇਖੋ ਬੇਸਿਕਲੀ ਅਸੀਂ ਇੱਕ ਪ੍ਰਾਈਵੇਟ ਐਨ ਜੀ ਓ ਨੂੰ ਐਨਰੋਲ ਕੀਤਾ ਹੈਗਾ, ਇਹਨਾਂ ਦੀ ਸੁਸਾਇਟੀ ਇਹ ਬੜਾ ਅੱਛਾ ਕੰਮ ਕਰ ਰਹੇ ਹੈਗੇ ਨੇ ਡਾਕਟਰ ਮਲਕੀਤ ਸਿੰਘ ਜੀ। ਅ, ਪਰ ਅਸੀਂ ਅ, ਜਲਦੀ ਹੀ ਅ, ਨਕੋਦਰ ਦੇ ਵਿੱਚ ਏ ਬੀ ਸੀ ਪ੍ਰੋਗਰਾਮ, ਜਿਹਦੇ ਵਿੱਚ ਐਨੀਮਲ ਬਰਥ ਕੰਟਰੋਲ ਪ੍ਰੋਗਰਾਮ ਕਹਿੰਦੇ ਹੈਗੇ ਨੇ, ਜਿਹਦੇ ਵਿੱਚ ਅ, ਜਿਹੜੇ ਆ ਅਵਾਰਾ ਡੌਗਸ ਹੈਗੇ ਆ ਇਹਨਾਂ ਦੀ ਅਸੀਂ ਸਟਰਲਾਈਜੇਸ਼ਨ ਕਰਦੇ ਹੈਗੇ ਆ ਤਾਂ ਕਿ ਇਹਨਾਂ ਦੀ ਪੋਪੂਲੇਸ਼ਨ ਕੰਟਰੋਲ ਹੋ ਸਕੇ, ਉਹ ਜਲਦੀ ਹੀ ਜਿਹੜਾ ਹੈਗਾ ਅਸੀਂ ਇੰਟਰੋਡਿਊਸ ਕਰ ਰਹੇ ਹੈਗੇ ਆ।
ਇਹ ਮੁਹਿੰਮ ਜਿਹੜੀ ਹੈ ਕਦੋਂ ਤੱਕ ਚੱਲੇਗੀ?
ਅ, ਇਹ ਅ, ਅਸੀਂ ਪ੍ਰਾਈਵੇਟ ਜਿਹੜੇ ਸਾਡੇ ਅਦਾਰੇ ਹੈਗੇ ਨੇ, ਜਿਹੜੇ ਐਨ ਜੀ ਓਜ਼ ਹੈਗੇ ਆ, ਉਹਨਾਂ ਨੂੰ ਅਸੀਂ ਇਹਨਾਂ ਦੇ ਰਾਹੀਂ, ਡਾਕਟਰ ਮਲਕੀਤ ਜੀ ਦੇ ਰਾਹੀਂ ਅਸੀਂ ਹੋਰਾਂ ਨੂੰ ਵੀ ਸੰਪਰਕ ਕਰਾਂਗੇ ਔਰ ਜਿਵੇਂ ਜਿਵੇਂ ਸਾਡੇ ਸੰਪਰਕ ਦੇ ਵਿੱਚ ਹੋਰ ਅ, ਸੰਸਥਾਨ ਆਉਂਦੇ ਹੈਗੇ ਨੇ ਅਸੀਂ ਉਹਨਾਂ ਦੀ ਸੇਵਾਵਾਂ ਲਵਾਂਗੇ। ਔਰ ਮੈਨੂੰ ਆਸ਼ਾ ਹੈਗਾ ਕਿ ਥੋੜ੍ਹੇ ਸਮੇਂ ਤੱਕ ਜਿਹੜਾ ਏ ਬੀ ਸੀ ਪ੍ਰੋਗਰਾਮ ਜਦੋਂ ਚਾਲੂ ਹੋ ਜਾਏਗਾ, ਫਿਰ ਅਸੀਂ ਮਤਲਬ ਖੁਦ ਮੁਖਤਿਆਰੀ ਦੇ ਨਾਲ ਜਿਹੜਾ ਹੈਗਾ ਇਸ ਸਮੱਸਿਆ ਦਾ ਜਿਹੜਾ ਹੈਗਾ ਸਮਾਧਾਨ ਕਰਨ ਲਈ ਸਕਸ਼ਮ ਹੋ ਜਾਵਾਂਗੇ।
ਹਾਂਜੀ, ਇਹ ਬੇਸਿਕਲੀ ਨਕੋਦਰ ਦੇ ਵਿੱਚ ਸਟ੍ਰੇ ਐਨੀਮਲਸ ਦੀ ਪ੍ਰੋਪਰ ਕਾਫੀ ਪ੍ਰੋਬਲਮ ਆ ਰਹੀ ਹੈ, ਸਟ੍ਰੇ ਡੌਗਸ ਪਾਰਟਿਕੂਲਰਲੀ। ਹਾਂਜੀ, ਉਹਦੇ ਉਹਨੂੰ ਕੰਟਰੋਲ ਲਈ ਇੱਕ ਤਾਂ ਅਸੀਂ ਇਹਨਾਂ ਨੂੰ ਪ੍ਰੋਪਰ ਸ਼ੈਲਟਰ ਦੇ ਵਿੱਚ ਰੱਖ ਰਹੇ ਹਾਂ। ਇਹਨਾਂ ਨੂੰ ਪ੍ਰੋਪਰ ਹਿਊਮੇਨ ਤਰੀਕੇ ਨਾਲ ਕੈਚ ਕਰਕੇ ਤੇ ਪ੍ਰੋਪਰ ਸਰਵਿਸਿਜ਼ ਸ਼ੈਲਟਰ ਦੇ ਵਿੱਚ ਦੇ ਰਹੇ ਹਾਂ। ਫਰਦਰ ਅਸੀਂ ਇਹਨਾਂ ਦੀ ਐਨੀਮਲ ਬਰਥ ਕੰਟਰੋਲ ਤੇ ਵੀ ਕੰਮ ਕਰਾਂਗੇ ਜੀ।
ਤੇ ਸਰ, ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕਿਸ ਕਿਸ ਤਰ੍ਹਾਂ ਕਰ ਸਕਦਾ?
ਸਾਡੇ ਹਾਂਜੀ ਕਲੀਨਿਕ ਦਾ ਐਡਰੈਸ ਹੈਗਾ ਹੈ jalandhar road, Nakodar, crown veterinary clinic. ਉੱਥੇ ਕੋਈ ਵੀ ਕੰਟੈਕਟ ਕਰ ਸਕਦਾ, ਫਿਰ ਫਰਦਰ ਅਸੀਂ ਇਹਨਾਂ ਦੀ ਕੋਈ ਵੀ ਹੈਲਪ ਕਰ ਸਕਦੇ ਹਾਂ ਜੀ ਜਿਹੜਾ ਸਟ੍ਰੇ
ਇਹ ਨਕੋਦਰ ਦੇ ਵਿੱਚੋਂ ਸਾਰੇ ਚ, ਅਹ, ਜਿਹੜੇ ਹੈਗੇ ਆ ਅਵਾਰਾ ਕੁੱਤੇ ਕਵਰ ਕਰੋਗੇ ਤੁਸੀਂ?
ਹਾਂਜੀ, ਸਟਿਲ ਆਪਾਂ ਹਾਲੇ ਸ਼ੁਰੂ ਕੀਤਾ ਜੀ ਇਹ, ਹਾਲੇ ਤਾਂ ਮਤਲਬ ਸਟਾਰਟਡ ਆ, ਫਿਰ ਹੌਲੀ ਹੌਲੀ ਸਾਰਾ ਹੀ ਕਵਰ ਕਰਾਂਗੇ ਜੀ।
ਸੁਸਾਇਟੀ ਚਲਾ ਰਹੇ ਹਾਂ, ਜਿਹਦੇ ਵਿੱਚ ਹਿਊਮਨਸ ਪਲੱਸ ਐਨੀਮਲਸ ਦੀ ਨਿਸ਼ਕਾਮ ਤਰੀਕੇ ਨਾਲ ਸੇਵਾ ਕਰਦੇ ਹਾਂ। ਅੱਜ ਮਾਣਯੋਗ ਐਸਡੀਐਮ ਸਾਹਿਬ ਦੀ ਰਹਿਨੁਮਾਈ ਦੇ ਅਧੀਨ ਅਸੀਂ ਐਨੀਮਲ ਡੌਗਸ ਨੂੰ ਸ਼ੈਲਟਰ ਕਰਨ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ। ਸੋ ਨਾਲ ਅਸੀਂ ਡਾਕਟਰ ਮਲਕੀਤ ਸਿੰਘ ਹੋਣਾ ਦੀ ਹੈਲਪ ਲਈ ਹੈ। ਇਹਨਾਂ ਦੇ ਸ਼ੈਲਟਰ 'ਚ ਹੀ ਇਸ ਡੋ ਇਹਨਾਂ ਡੌਗਸ ਨੂੰ ਜਾ ਕੇ ਅਸੀਂ ਸ਼ੈਲਟਰ ਕਰਾਂਗੇ ਐਂਡ ਫਰਦਰ ਇਹਨਾਂ ਦੀ ਸਾਰੀ ਰ- ਰੱਖ ਰਖਾਵ ਦਾ ਉੱਥੇ ਦੇਖਭਾਲ ਇਹਨਾਂ ਦੀ ਕਰਾਂਗੇ ਜੀ।
ਇਹ ਤੁਹਾਡੇ ਮਨ 'ਚ ਕਿਸ ਤਰ੍ਹਾਂ ਆਇਆ ਕਿ ਅਵਾਰਾ ਕੁੱਤਿਆਂ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਕਵਰ ਕੀਤਾ ਜਾ ਸਕਦਾ?
ਇਹ ਤਾਂ ਸਾਰੀ ਰਹਿਨੁਮਾਈ ਐਸਡੀਐਮ ਸਾਹਿਬ ਦੀ ਹੈ ਜੀ, ਪਲੱਸ ਈਓ ਆਫਿਸ ਨਗਰ ਕੌਂਸਲ ਨਕੋਦਰ ਦੀ ਹੈ ਜੀ। ਅਸੀਂ ਤਾਂ ਸਿਰਫ ਇਹਨਾਂ ਦੇ ਥਰੂ ਇੱਕ ਜ਼ਰੀਆ ਬਣੇ ਆ ਜੀ। ਇਹਨਾਂ ਬੇਜ਼ਬਾਨਾਂ ਦੀ ਸੇਵਾ ਕਰਨ ਦਾ ਇੱਕ ਮੌਕਾ ਮਿਲਿਆ ਥਰੂ ਐਸਡੀਐਮ ਸਾਹਿਬ ਨਕੋਦਰ।
ਕੀ ਲੋਕਾਂ ਨੂੰ ਅਪੀਲ ਹੈ?
ਲੋ- ਲੋਕਾਂ ਨੂੰ ਸਿਰਫ ਇਹੀ ਅਪੀਲ ਹੈ ਵੀ ਅ, ਜੇ ਅਸੀਂ ਇਹਨਾਂ ਨੂੰ ਕੁਝ ਇਹਨਾਂ ਨੂੰ ਫੀਡ ਕਰਦੇ ਆ, ਪਲੱਸ ਇਹਨਾਂ ਦੀ ਜ਼ਿੰਮੇਵਾਰੀ ਵੀ ਚੱਕੋ, ਜਾਂ ਤਾਂ ਤੁਸੀਂ ਸਾਡੇ ਵਰਗੇ ਸ਼ੈਲਟਰਸ ਨੂੰ ਅਪਰੋਚ ਕਰੋ, ਉੱਥੇ ਇਹਨਾਂ ਨੂੰ ਸ਼ੈਲਟਰਿੰਗ ਕਰੀਏ, ਪਲੱਸ ਉਹਨਾਂ ਦਾ ਰੱਖ ਰਖਾਵ ਦਾ ਖ- ਇਹ ਜੋ ਵੀ ਹੈਗਾ ਆ ਅਸੀਂ ਉੱਥੇ ਹੀ ਮੈਨੇਜ ਕੀਤਾ ਜਾਵੇ। ਕੱਲਾ ਇਹਨਾਂ ਨੂੰ ਪ੍ਰੋਪਰ ਜ਼ਿੰਮੇਵਾਰੀ ਚੱਕੋ, ਕੱਲੀ ਫੀਡਿੰਗ ਨਾ ਕਰੋ।
ਕੀ ਨਾਮ ਜੀ?
ਸਰ, ਮੇਰਾ ਨਾਮ ਕਪਿਲ ਸ਼ਰਮਾ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇਹ ਉਪਰਾਲਾ ਸ਼ੁਰੂਆਤ ਕੀਤੀ ਗਈ ਹੈ?
ਸਰ, ਇਹ ਬਹੁਤ ਵਧੀਆ ਮੁਹਿੰਮ ਸ਼ੁਰੂ ਕੀਤੀ ਹੈ ਐਸਡੀਐਮ ਸਾਹਿਬ ਦੀ ਰਹਿਨੁਮਾਈ ਹੇਠ ਤੇ ਈਓ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ। ਇਹ ਸ਼ਹਿਰ ਦੇ ਵਿੱਚ ਬਹੁਤ ਪ੍ਰੋਬਲਮ ਵੱਧ ਚੁੱਕੀ ਸੀ ਜਿਹੜੇ ਆਪਣੇ ਸਟ੍ਰੇ ਡੌਗਸ ਦੇ ਰਿਗਾਰਡਿੰਗ, ਇਸ ਲਈ ਫਿਰ ਇਨੀਸ਼ੀਏਟਿਵ ਲਿਆ ਸਾਹਿਬ ਨੇ ਹੋਣਾ ਨੇ ਤੇ ਜਿੰਨੇ ਵੀ ਸ਼ਹਿਰ ਦੇ ਵਿੱਚ ਅਵਾਰਾ ਡੌਗਸ ਹੈਗੇ ਆ, ਉਹਨਾਂ ਦੇ ਅਪਰੋਚ ਕਰਕੇ ਉਹਨਾਂ ਨੂੰ ਤੱਕ ਪਹੁੰਚਾ ਸਕਦੇ ਆ ਤੇ ਇਹਨਾਂ ਰੱਖ ਰਖਾਵ ਵਧੀਆ ਤਰੀਕੇ ਨਾਲ ਕਰਨਗੇ।
ਇਹ ਨਗਰ ਕੌਂਸਲ ਵੱਲੋਂ ਕੋਈ ਉਪਰਾਲਾ ਕੀਤਾ ਜਾ ਰਿਹਾ ਹੈਗਾ?
ਨਗਰ ਕੌਂਸਲ ਬਸ ਇਹਨਾਂ ਨਾਲ ਹਜੇ ਟਾਈ ਅਪ ਕਰਕੇ ਕਰ ਰਹੇ ਆ, ਗਾਂਹ ਫਿਰ ਸਰਕਾਰ ਦੀ ਜੋ ਵੀ ਆਪਾਂ ਨਿਰਦੇਸ਼ ਹੋਣਗੇ, ਉਸ ਹਿਸਾਬ ਨਾਲ ਫਿਰ ਨਗਰ ਕੌਂਸਲ ਵੀ ਆਪਣਾ ਸਹਿਯੋਗ ਦੇਵੇਗੀ ਇਹਦੇ ਵਿੱਚ।
ਕੀ ਲੋਕਾਂ ਨੂੰ ਅਪੀਲ ਹੈ?
ਅਪੀਲ ਇਹੀ ਹੈ ਕਿ ਆਪਣੇ ਜਿਹੜੇ ਜਿਹੜੇ ਵੀ ਡੌਗਸ ਵਗੈਰਾ ਆਪਣੇ ਮੁਹੱਲੇ ਵਿੱਚ ਰਹਿ ਰਹੇ ਆ, ਜਾਂ ਤਾਂ ਉਹਨਾਂ ਨੂੰ ਪ੍ਰੋਪਰ ਆਪਾਂ ਕੇਅਰ ਕਰੀਏ, ਜੇ ਆਪਾਂ ਕੇਅਰ ਨਹੀਂ ਕਰ ਸਕਦੇ ਆ ਤੇ ਇਹਨਾਂ ਨਾਲ ਮਿਲ ਕੇ ਆਪਾਂ ਉਹਨਾਂ ਉਹਨਾਂ ਇਹਨਾਂ ਤੱਕ ਟੀਮ ਤੱਕ ਪਹੁੰਚਾਈਏ ਤਾਂ ਕਿ ਉਹਨਾਂ ਦੇ ਵਧੀਆ ਤਰੀਕੇ ਨਾਲ ਦੇਖ ਦੇਖਭਾਲ ਹੋਵੇ ਉਹਨਾਂ ਦੀ।
ਖੈਰ ਦੱਸ ਦਈਏ ਕਿ ਅਵਾਰਾ ਕੁੱਤਿਆਂ ਨੇ ਚਾਰੇ ਪਾਸੇ ਆਤੰਕ ਮਚਾਇਆ ਹੈ, ਜਿਹਦੇ ਚੱਲਦੇ ਆਏ ਦਿਨ ਲੋਕਾਂ ਨੂੰ ਸ਼ਿਕਾਰ ਬਣਾਉਂਦੇ ਹੋਏ ਉਹਨਾਂ ਦੇ ਉੱਤੇ ਹਮਲਾ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਹੁਣ ਨਕੋਦਰ ਦੇ ਵਿੱਚ ਅਵਾਰਾ ਕੁੱਤਿਆਂ ਨੂੰ ਫੜਨ ਦੀ ਸ਼ੁਰੂਆਤ ਹੋ ਚੁੱਕੀ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।